ਲੰਘੇ ਦਿਨੀਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਨਤੀਜੇ ਤਾਂ ਆ ਗਏ, ਉਹਨਾਂ ਨਤੀਜਿਆਂ ਵਿੱਚੋਂ ਬਹੁਤ ਕੁਝ ਵੇਖਣ ਨੂੰ, ਸਮਝਣ ਨੂੰ ਮਿਲ ਰਿਹਾ। ਖਾਸ ਤੌਰ ਦੇ ਉੱਤੇ ਗੱਲ ਕਰਾਂਗੇ ਅੱਜ ਪੁਨਰ ਸੁਰਜੀਤ ਅਕਾਲੀ ਦਲ ਦੀ ਔਰ ਉਹਦੇ ਵਿੱਚੋਂ ਵੀ ਖਾਸ ਮਨਪ੍ਰੀਤ ਇਯਾਲੀ ਦੀ। ਮਨਪ੍ਰੀਤ ਇਯਾਲੀ ਦੇ ਸੰਦਰਭ ਨਾਲ ਜੋੜ ਕੇ ਮਸਲਿਆਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹਰ ਪਾਸੇ ਇਹ ਚਰਚਾ ਛਾਈ ਪਈ ਹੈ ਕਿ ਮਨਪ੍ਰੀਤ ਇਯਾਲੀ ਨੇ ਕਲੀਨ ਸਵੀਪ ਕਰ ਦਿੱਤਾ ਦਾਖਾ ਦੇ ਵਿੱਚ। ਬਹੁਤ ਹੀ ਵਧੀਆ ਉੱਥੇ ਪ੍ਰਦਰਸ਼ਨ ਮਨਪ੍ਰੀਤ ਇਯਾਲੀ ਦੇ ਹੋਇਆ, ਪਰ ਵੱਡੀ ਗੱਲ ਇਹ ਹੈ ਕਹਿੰਦੇ ਮਨਪ੍ਰੀਤ ਇਯਾਲੀ ਦੇ ਨਾਂ ਨੂੰ ਹੋਇਆ, ਉਹਨਾਂ ਦੇ ਚਿਹਰੇ ਨੂੰ ਹੋਇਆ। ਇੱਥੇ ਆ ਕੇ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਕੋਈ ਨਖੇੜਾ ਪੈਂਦਾ ਵੀ ਨਜ਼ਰ ਆ ਰਿਹਾ। ਪਹਿਲਾਂ ਆਪਾਂ ਇਹਨਾਂ ਨਤੀਜਿਆਂ ਤੋਂ ਸ਼ੁਰੂ ਕਰਦੇ ਹਾਂ ਕਿ ਕੀ ਹਾਲਾਤ।
ਦੇਖੋ, ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦਾ ਤਾਂ ਬਖਰਾਵ ਜਿਹੜਾ ਤਰਨ ਤਾਰਨ ਚੋਣਾਂ ਵਿੱਚ ਹੀ ਦੇਖਣ ਨੂੰ ਮਿਲ ਗਿਆ ਸੀ।
ਹੂੰ
ਤੁਸੀਂ ਯਾਦ ਹੋਵੇਗਾ ਕਿ ਕਈ ਜਗ੍ਹਾ ਦੇ ਉੱਤੇ ਮਨਪ੍ਰੀਤ ਇਯਾਲੀ ਦੇ ਬੋਰਡ ਲਗਾਏ ਗਏ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਦੇ ਵਿੱਚ, ਉਹਨਾਂ ਦੀ ਉਮੀਦਵਾਰ ਦੀ ਜਿਹੜੀ ਹੈ ਮਦਦ ਲਈ। ਉਹਦੇ 'ਚ giani harpreet singh ਦੀ ਫੋਟੋ ਨਹੀਂ ਸੀ ਕਈ ਜਗ੍ਹਾ ਤੇ। ਇੱਥੋਂ ਹੀ ਜੱਗ ਜ਼ਾਹਰ ਹੋਣ ਲੱਗ ਪਿਆ ਸੀ ਕਿ ਪੁਨਰ ਸੁਰਜੀਤ ਅਕਾਲੀ ਦਲ 'ਚ ਕੁਛ ਨਾ ਕੁਛ ਖੜਕੀ ਪਈ ਹੈ। ਹੁਣ ਵੀ ਜਦੋਂ ਦਾਖਾ ਦੇ ਵਿੱਚ ਸੁ sukhbir singh badal ਬੜਕਾ ਮਾਰ ਕੇ ਗਏ ਆ, ਉੱਥੇ giani harpreet singh ਨਹੀਂ ਆਏ ਆ। ਹਾਲਾਂਕਿ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਸੀ, ਵੱਡੀਆਂ ਰੈਲੀਆਂ ਕਰਨੀਆਂ ਚਾਹੀਦੀਆਂ ਸੀ giani harpreet singh ਨੂੰ, ਉਹ ਨਹੀਂ ਆਏ। ਲੇਕਿਨ ਦਾਖਾ ਦੇ ਵਿੱਚ ਮਨਪ੍ਰੀਤ ਇਯਾਲੀ ਆਪਣੇ ਆਪ 'ਚ ਸਖਸ਼ਮ ਨੇ ਔਰ ਆਪਣੇ ਆਪ 'ਚ ਮਜ਼ਬੂਤ ਨੇ, ਉੱਚੇ ਕਿਰਦਾਰ ਵਾਲੇ ਨੇ, ਇਹ ਉਹਨਾਂ ਨੇ ਸਾਬਤ ਕਰਤਾ। ਉਹਨਾਂ ਨੇ ਆਜ਼ਾਦ ਖੜੇ ਕਰਕੇ ਬਿਨਾਂ ਸਿੰਬਲ ਤੋਂ ਆਪਣੇ ਜਿਹੜੀ ਇੱਕ ਤਰਫਾ ਜਿੱਤ, ਸਤਾਰਾਂ ਜਿਹੜੀਆਂ ਸੰਮਤੀ ਦੀਆਂ ਚੋਣਾਂ ਜਿੱਤਣੀਆਂ ਪੱਚੀਆਂ ਦੇ ਵਿੱਚੋਂ, ਜਿੱਥੇ ਪਾਰਟੀ ਦੀ ਹਕੂਮਤ ਆਮ ਆਦਮੀ ਪਾਰਟੀ ਦੀ ਹੋਵੇ, ਕਾਂਗਰਸ ਵੀ ਮਜ਼ਬੂਤ ਹੋਵੇ, ਅਕਾਲੀ ਦਲ ਵੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਉੱਥੇ ਮਨਪ੍ਰੀਤ ਇਯਾਲੀ ਇਕੱਲੇ ਨੇ ਸਾਰਿਆਂ ਦਾ ਰਾਹ ਰੋਕ ਦਿੱਤਾ। ਇਹ ਬਹੁਤ ਵੱਡੀ ਗੱਲ ਹੈ। ਮੌਜੂਦਾ ਦੌਰ ਦੇ ਵਿੱਚ ਆਜ਼ਾਦ ਖੜੇ ਕਰਕੇ ਜਿਤਾਉਣਾ ਇਹ ਛੋਟੀ ਗੱਲ ਨਹੀਂ ਆਖੀ ਜਾਂਦੀ, ਬਹੁਤ ਵੱਡੀ ਗੱਲ ਹੈ। ਕਿਉਂਕਿ ਜਿਹੜੀ ਹੁਣ ਟੱਕਰ ਹੋ ਰਹੀ ਹੈ ਨਾ, ਉਹ ਟੱਕਰ ਦੋ ਪਾਰਟੀ ਟੱਕਰ ਨਹੀਂ ਹੈਗੀ ਵੀ ਠੀਕ ਹੈ ਕਾਂਗਰਸ ਨਾਲ ਕੋਈ ਰਾਜੀ ਨਹੀਂ ਤੇ ਅਕਾਲੀ ਦਲ ਨਾਲ ਕੋਈ ਰਾਜੀ ਨਹੀਂ, ਤੀਜੀ ਧਿਰ ਨੂੰ ਵੋਟ ਪਾ ਦਿਓ। ਹੁਣ ਟੱਕਰ ਹੋ ਰਹੀ ਹੈ ਪੰਜ ਪਾਰਟੀ, ਚਾਰ ਪਾਰਟੀਆਂ ਦੀ। ਭਾਰਤੀ ਜਨਤਾ ਪਾਰਟੀ ਅਲੱਗ ਹੈ, ਅਕਾਲੀ ਦਲ ਅਲੱਗ ਹੈ ਔਰ ਕਾਂਗਰਸ ਅਲੱਗ ਹੈ, ਆਮ ਆਦਮੀ ਪਾਰਟੀ ਅਲੱਗ ਹੈ। ਉਹਦੇ ਵਿਚਕਾਰ ਦਾਖਾ ਦੇ ਵਿੱਚ ਆਪਣੇ ਉਮੀਦਵਾਰ ਜਿਤਾਣੇ ਇਹ ਛੋਟੀ ਗੱਲ ਨਹੀਂ ਹੈ। ਲੇਕਿਨ ਦੂਜੀ ਜਿਹੜੀ ਗੱਲ ਹੈ ਕਿ ਮਨਪ੍ਰੀਤ ਇਯਾਲੀ ਇੱਕ ਮਜ਼ਬੂਤ ਚਿਹਰਾ ਹੈਗਾ। ਮੈਨੂੰ ਇਹ ਨਹੀਂ ਸਮਝ ਆ ਰਹੀ ਵੀ giani harpreet singh ਜਿਹੜੇ ਆ ਇੰਨਾ ਉਹਨਾਂ ਤੋਂ ਘਬਰਾਉਂਦੇ ਕਿਉਂ ਆ। ਦੇਖੋ, ਸਿੱਧੀ ਜਿਹੀ ਗੱਲ ਹੈ, ਸਾਫ਼ ਮੈਂ ਅਲਫਾ ਅਲਫਾਜ਼ ਵਿੱਚ ਕਵਾਂ ਕਿ ਜਦੋਂ ਦੋ ਦਸੰਬਰ ਤੋਂ ਬਾਅਦ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਲਿਆ ਗਿਆ ਕਿ ਇੱਕ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਹੋਏਗੀ, ਉਹਦੀ ਪੰਜ ਮੈਂਬਰੀ ਕਮੇਟੀ ਹੋਏਗੀ। ਉਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ ਭਰਤੀ ਕਮੇਟੀ ਨੇ ਪੰਜਾਬ 'ਚ ਬਹੁਤ ਮੈਂਬਰ ਭਰਤੀ ਕੀਤਾ। ਮਤਲਬ ਮੈਨੂੰ ਲੱਗਦਾ ਕਿ ਰਿਕਾਰਡ ਤੋੜ ਦਿੱਤੇ। ਪੰਥਕ ਏਜੰਡਾ ਸੀ, ਲੋਕਾਂ ਦੇ ਮਨਾਂ ਦੇ ਵਿੱਚ ਰੋਸ਼ ਸੀ, ਤੇ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਮਨਜ਼ੂਰ ਕੀਤੀ ਤੇ ਉਹਦੀ ਮੈਂਬਰਸ਼ਿਪ ਲਈ। ਔਰ ਲੇਕਿਨ ਬਾਅਦ ਵਿੱਚ ਜਿਵੇਂ ਮੈਂਬਰਸ਼ਿਪ ਵੱਧਦੀ ਗਈ, ਉਸ ਅਕਾਲੀ ਦਲ ਦੇ ਵਿੱਚ ਬਿਖਰਾਵ ਵੀ ਆਉਣ ਲੱਗ ਪਿਆ। ਜੇ ਆਪਾਂ ਕਹਿ ਦਈਏ ਕਿ ਇਹਨੂੰ ਆਪਾਂ ਲੀਡਰਸ਼ਿਪ ਕੁਆਲਿਟੀ ਦੀ ਕਮੀ ਵੀ ਕਹਿ ਸਕਦੇ ਹਾਂ। ਬੀਬੀ ਸਤਵੰਤ ਕੌਰ, ਉਹਨਾਂ ਨੂੰ ਜਿਹੜਾ ਧਰਮ ਪ੍ਰਚਾਰ ਕਮੇਟੀ ਦਾ ਪ੍ਰਮੁੱਖ ਬਣਾਇਆ ਗਿਆ ਸੀ, ਮੈਂ ਨਹੀਂ ਦੇਖਿਆ ਕਿਤੇ ਉਹ ਕੰਮ ਕਰ ਰਹੇ ਨੇ, ਬਿਲਕੁਲ ਗਾਇਬ ਨੇ। manpreetayali ਜਿਹੜੇ ਉਹ ਤਾਂ ਕਿਤੇ ਨਜ਼ਰ ਨਹੀਂ ਆ ਰਹੇ। ਹੁਣ ਵੀ ਜਦੋਂ ਚੋਣਾਂ ਹੋ ਰਹੀਆਂ ਸੀ, giani harpreet singh Punjab 'ਚ ਸੀਗੇ ਹੀ ਨਹੀਂ, ਅਮਰੀਕਾ ਗਏ ਹੋਏ ਸੀ। ਇਹ ਸਾਰੀਆਂ ਚੀਜ਼ਾਂ, ਇਸ ਦਾ ਮਤਲਬ ਕਿਤੇ ਨਾ ਕਿਤੇ giani harpreet singh ਵੀ ਜਿਹੜਾ ਵਾ ਕੋਈ ਅੱਗੋਂ ਨਵੇਂ ਪ੍ਰੋਗਰਾਮ ਨਹੀਂ ਕੋਈ ਉਲੀਕ ਰਹੇ, ਕੋਈ ਅੱਗੋਂ ਰੈਲੀਆਂ ਨਹੀਂ ਉਲੀਕ ਰਹੇ, ਕੋਈ ਪਾਰਟੀ ਪੱਧਰ ਦੇ ਉੱਤੇ ਕੋਈ ਮੀਟਿੰਗਾਂ ਨਹੀਂ ਹੋ ਰਹੀਆਂ। ਇਹਦਾ ਮਤਲਬ ਕਿਤੇ ਨਾ ਕਿਤੇ ਅੰਦਰ ਦੇ ਅੰਦਰ ਕੁਛ ਨਾ ਕੁਛ ਗੱਲਬਾਤ ਚੱਲ ਰਹੀ ਹੈ। ਔਰ ਇਹ ਦਾਖਾ ਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰਾਂ ਨੂੰ ਜਿਤਾ ਕੇ manpreet ayali ਨੇ ਦੱਸਤਾ ਕਿ ਉਹਦੇ 'ਚ ਲੀਡਰਸ਼ਿਪ ਦੀ ਕੁਆਲਿਟੀ ਹੈਗੀ ਹੈ। ਔਰ ਉਹਨਾਂ ਦੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਟਕਰਾਵ ਕੀ ਚੱਲ ਰਿਹਾ, ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਮੈਨੂੰ ਜਿੱਥੇ ਤੱਕ ਜਾਪਦਾ ਉਹ ਮਹਿਸੂਸ ਕਰ ਰਹੇ ਨੇ ਕਿ manpreet ayali ਇੱਕ ਸਕਸ਼ਮ ਲੀਡਰ ਹੈਗਾ, ਇੱਕ ਮਤਲਬ ਜਿਹਦੀ ਲੋਕਾਂ 'ਚ ਫੈਨ ਫੋਲੋਇੰਗ ਜ਼ਿਆਦਾ ਹੈਗੀ ਉਹ ਲੀਡਰ ਹੈਗਾ, ਜਾਂ ਤਾਂ ਆਪਣੇ ਆਪ ਨੂੰ ਬਹੁਤ ਇਨਸਿਕਿਉਰ ਮਹਿਸੂਸ ਕਰ ਰਹੇ ਆ ਤੇ ਜਾਂ manpreet ayali ਨੂੰ ਅੱਗੇ ਆਉਣ ਤੋਂ ਰੋਕਿਆ ਜਾ ਰਿਹਾ। ਦੋ ਹੀ ਕਾਰਨ ਹੋ ਸਕਦੇ। ਲੇਕਿਨ ਕੱਲ੍ਹ ਦੀ ਜਿੱਤ ਨੇ ਸਾਬਤ ਕਰ ਦਿੱਤਾ ਕਿ manpreet ayali ਜਿਹੜਾ ਇਯਾਲੀ ਹੈ, ਜਿਹਨੇ ਹੁਣ ਦੇਖੋ ਤੁਹਾਨੂੰ ਦੱਸਣ ਲੱਗਾ, ਦੋ ਹਜ਼ਾਰ ਉੱਨੀ ਦੇ ਵਿੱਚ ਦਾਖਾ ਦੇ ਵਿੱਚ ਜਿਮਨੀ ਚੋਣ ਸੀ, ਪੰਜਾਬ ਦਾ ਸਭ ਤੋਂ ਤਾਕਤਵਰ ਲੀਡਰ ਕਾਂਗਰਸ ਤੋਂ ਖੜਾ ਹੋਇਆ ਕੈਪਟਨ ਸੰਦੀਪ ਸੰਧੂ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਓ ਐਸ ਡੀ ਸੀ, ਤਾਕਤਵਰ ਲੀਡਰ ਕਹਿ ਰਿਹਾ, ਔਰ ਉਹਦਾ ਮੁਕਾਬਲਾ ਹੋਇਆ manpreet ayali ਨਾਲ। ਕੈਪਟਨ ਸੰਦੀਪ ਸੰਧੂ ਹਾਰ ਗਿਆ। ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਵੇ, ਉਹਦਾ ਓ ਐਸ ਡੀ ਕੈਪਟਨ ਸੰਦੀਪ ਸੰਧੂ ਚੋਣ ਹਾਰ ਗਿਆ, ਔਰ ਜਿੱਤਿਆ ਕੌਣ? manpreet ayali। ਫਿਰ ਦੋ ਹਜ਼ਾਰ ਬਾਈ 'ਚ ਜਦੋਂ ਪੰ-, ਮਾਲਵੇ ਦੇ ਵਿੱਚ ਇੱਕ ਲਹਿਰ ਚੱਲ ਰਹੀ ਸੀ ਆਮ ਆਦਮੀ ਪਾਰਟੀ ਦੀ, ਸਾਰਾ ਕੁਝ ਹਨੇਰੀ ਨੇ ਉਖਾੜਤਾ, ਕੱਲਾ manpreet ayali ਮਾਲਵੇ ਚੋਂ ਜਿੱਤਿਆ। ਜਿੱਤ ਕੇ ਉਹਨੇ ਹਾਸਲ ਕੀਤੀ ਸੀਟ, ਝੋਲੀ ਪਾਈ ਅਕਾਲੀ ਦਲ ਦੀ। ਤੇ ਇਸ ਕਰਕੇ manpreet ayali ਦਾ ਲੋਕਾਂ ਦੇ ਵਿੱਚ ਪਿਆਰ ਤੇ ਸਤਿਕਾਰ ਹੈਗਾ। ਇਹ ਮੈਂ ਤੁਹਾਨੂੰ ਤਿੰਨ ਚੋਣਾਂ ਜਿਹੜੀਆਂ ਇਹ ਦੋ ਹੋਈਆਂ ਦੋ ਹਜ਼ਾਰ ਬਾਈ ਦੀ ਵੀ ਦੱਸਤੀ, ਤੇ ਜ-, ਜਿਹੜੀਆਂ ਹੁਣ ਜ਼ਿਲ੍ਹਾ ਪਰਿਸ਼ਦ ਦੀਆਂ ਤੇ ਬਲਾਕ ਸਮਿਤੀ ਦੀਆਂ ਹੋਈਆਂ ਵੀ ਦੱਸਤੀਆਂ, ਯਾਨੀ ਉੱਨੀ ਸੌ ਵੀਹ ਸੌ ਉੱਨੀ ਤੋਂ ਬਾਅਦ manpreet ayali ਦੀ ਚੜ੍ਹਤ ਬਹੁਤ ਹੋਈ ਆ।
ਹੂੰ।
ਤੇ ਬਾਕੀ ਜਿਹੜੀ ਗੱਲ ਹੈ ਕਿ ਪਾਰਟੀ ਦੇ ਅੰਦਰ ਪੁਨਰ ਸੁਰਜੀਤ ਅਕਾਲੀ ਦਲ 'ਚ ਕੀ ਚੱਲ ਰਿਹਾ, ਇਹ ਉਹਨਾਂ ਦੀ ਅੰਦਰੂਨੀ ਰਾਜਨੀਤੀ ਹੈ। ਲੇਕਿਨ ਮੈਨੂੰ ਲੱਗਦਾ ਕਿ manpreet ayali ਦਰਕਿਨਾਰ ਕੀਤੇ ਜਾ ਰਹੇ ਆ, ਜਾਂ ਤਾਂ ਉਹਨਾਂ ਦੀ ਗੱਲਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ, ਤੇ ਮਨਪ੍ਰੀਤ ਇਯਾਲੀ ਨੂੰ ਵੀ ਮਹਿਸੂਸ ਹੋ ਰਿਹਾ ਹੋਣਾ ਕਿ ਇੰਨਾ ਜ਼ੋਰ ਲਾ ਕੇ ਅਸੀਂ ਪਾਰਟੀ ਨੂੰ ਖੜਾ ਕੀਤਾ, ਪੁਨਰ ਸੁਰਜੀਤ ਨੂੰ ਇੰਨੀ ਭਰਤੀ ਕੀਤੀ ਹੈ, ਤੇ ਅੱਜ ਜਿਹੜੀਆਂ ਗੱਲਾਂ ਉਹ ਸੁਣੀਆਂ ਨਹੀਂ ਜਾ ਰਹੀਆਂ, ਮੇਰੇ ਹਿਸਾਬ ਨਾਲ ਪਾਰਟੀ 'ਚ ਚੱਲਿਆ ਨਹੀਂ ਜਾ ਰਿਹਾ।
ਪਰ ਡਾਕਟਰ ਸਾਹਿਬ, ਸਵਾਲ ਇਹ ਖੜ ਜਾਂਦਾ ਨਾ ਕਿ ਮਨਪ੍ਰੀਤ ਇਯਾਲੀ ਫਿਰ ਅੱਗੇ ਕਰਨਗੇ ਕੀ? ਜੇ ਤੁਸੀਂ ਜਿਵੇਂ ਕਹਿ ਰਹੇ ਹੋ ਸੱਚ ਹੈ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਜਾਂ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ, ਫਿਰ ਉਹਨਾਂ ਕੋਲ ਵਿਕਲਪ ਕੀ ਰਹਿ ਜਾਂਦਾ?
ਦੇਖੋ, ਵਿਕਲਪ ਸਾਰੀਆਂ ਪਾਰਟੀਆਂ ਦੇ ਖੁੱਲੇ ਹੁੰਦੇ ਆ।
ਹੂੰ।
ਵਿਕਲਪ ਦੇ ਵਿੱਚ ਮਨਪ੍ਰੀਤ ਇਯਾਲੀ ਕੋਲ ਬੜੇ ਰਸਤੇ ਨੇ। ਭਾਰਤੀ ਜਨਤਾ ਪਾਰਟੀ ਦਾ ਵੀ ਰਸਤਾ, ਮੈਂ ਤਾਂ ਤੁਹਾਨੂੰ ਕਿਹਾ ਕਈ ਪਾਰਟੀ ਕੰਟੈਸਟ ਹੈਗਾ, ਆਮ ਆਦਮੀ ਪਾਰਟੀ ਦਾ ਵੀ ਰਸਤਾ ਹੈਗਾ, ਕਾਂਗਰਸ ਦੇ ਵੀ ਰਸਤੇ ਖੁੱਲੇ।
ਹੂੰ।
ਮਨਪ੍ਰੀਤ ਇਯਾਲੀ ਕਹਿਣਗੇ ਅੱਜ ਮੈਂ ਜਾਣਾ ਕਿਤੇ, ਉਹਨਾਂ ਲਈ ਤਾਂ ਦਰਵਾਜ਼ੇ ਖੁੱਲ ਜਾਣੇ ਆ, ਉਹਨਾਂ ਨੂੰ ਕੋਈ ਰੋਕਣ ਵਾਲਾ ਥੋੜਾ ਨਾ, ਉਹਨਾਂ ਨੂੰ ਕੋਈ, ਉਹ ਤਾਂ ਪਾਰਟੀਆਂ ਦੀ ਖੁਸ਼ਨਸੀਬੀ ਹੋਊਗੀ ਮਨਪ੍ਰੀਤ ਇਯਾਲੀ ਉਹਨਾਂ ਕੰਨੀ ਆ ਗਿਆ। ਉਹ ਤਾਂ ਲੋਕੀ ਇਹ ਸਮਝਣਗੇ ਬਈ ਆ ਗਿਆ ਇੱਕ ਦਮਦਾਰ ਲੀਡਰ ਆ ਗਿਆ ਜਿਹਦੀ ਜਨਤਾ ਦੇ ਵਿੱਚ ਚੰਗੀ ਪਕੜ ਪਹਿਚਾਣ ਹੈਗੀ ਆ। ਭਾਰਤੀ ਜਨਤਾ ਪਾਰਟੀ ਨੂੰ ਵੀ ਦਾਖਾ ਦੇ ਵਿੱਚ ਲੋੜ ਹੈਗੀ ਆ ਉਮੀਦਵਾਰ ਦੀ, ਕਾਂਗਰਸ ਨੂੰ ਵੀ ਲੋੜ ਹੈਗੀ ਆ, ਭਾਵੇਂ ਕੈਪਟਨ ਸੰਦੀਪ ਸੰਧੂ ਮਿਹਨਤ ਕਰ ਰਹੇ ਆ, ਲੇਕਿਨ ਮਨਪ੍ਰੀਤ ਇਯਾਲੀ ਤਾਂ ਮਨਪ੍ਰੀਤ ਇਯਾਲੀ ਹੈ ਜਿਹੜਾ ਜਿੱਤ ਚੁੱਕਾ ਸੀਟ। ਕਾਂਗਰਸ ਨੂੰ ਵੀ ਜ਼ਰੂਰਤ ਹੈਗੀ ਹੈ। ਅਕਾਲੀ ਦਲ ਬਾਦਲ ਤਾਂ ਉਹੀ ਲੱਭਣ ਡਿਆ ਕਿ ਜਿੱਦਾਂ ਮਰਜ਼ੀ ਜੀ ਮਨਪ੍ਰੀਤ ਇਯਾਲੀ ਕਿਤੇ ਨਾ ਕਿਤੇ ਆ ਜਾਏ, ਲੱਖ ਸੁਖਬੀਰ ਬਾਦਲ ਬੜਕਾ ਮਾਰਦੇ ਹੋਣ, ਲੇਕਿਨ ਮਨਪ੍ਰੀਤ ਇਯਾਲੀ ਅਗਰ ਆਂਦਾ ਤੇ ਸੁਖਬੀਰ ਬਾਦਲ ਅੱਜ ਵੀ ਉਹਦੇ ਲਈ ਰੈੱਡ ਕਾਰਪੇਟ ਵਿਛਾ ਦੇਣਗੇ, ਮੈਨੂੰ ਪਤਾ।
ਨਹੀਂ, ਇੱਕ ਇੱਕ ਗੱਲ ਹੁੰਦੀ ਹੈ ਕਿ ਜੇ ਆਉਂਦਾ, ਇੱਕ ਗੱਲ ਹੁੰਦੀ ਹੈ ਕਿ ਉਹ ਲੱਗੇ ਹੋਏ ਹੈ ਕਿ ਆਉਣਾ ਚਾਹੀਦਾ।
ਨਹੀਂ, ਉਹ ਨਹੀਂ ਲੱਗੇ ਹੋਏ। ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਕਿ manpreetayali sukhbirbadal ਨਾਲ ਨਹੀਂ ਜਾਏਗਾ, ਉੱਚੇ ਕਿਰਦਾਰ ਦਾ ਆਦਮੀ ਹੈ, ਮਤਲਬ ਮੋਡਰੇਟ ਅਕਾਲੀ ਦਲ ਦੇ ਵੱਲ ਜਿਹੜਾ ਉਹਦਾ ਰੁਝਾਨ ਜ਼ਿਆਦਾ ਹੋਏਗਾ।
ਹੂੰ।
ਮੈਨੂੰ ਲੱਗਦਾ ਹੈ ਕਿ ਉਹ ਹੋਰ ਪਾਰਟੀਆਂ ਬੜੀਆਂ ਹੈਗੀਆਂ, ਆਮ ਆਦਮੀ ਪਾਰਟੀ 'ਚ ਵੀ ਜਾ ਸਕਦਾ ਹੈਗਾ, ਕਾਂਗਰਸ 'ਚ ਵੀ ਜਾ ਸਕਦਾ, ਬੀਜੇਪੀ 'ਚ ਵੀ ਜਾ ਸਕਦਾ, ਆਜ਼ਾਦ ਵੀ ਜਿੱਤ ਸਕਦਾ। ਉਹ ਐਡੀ ਕੋਈ ਗੱਲ ਨਹੀਂ ਹੈਗੀ, ਆਜ਼ਾਦ ਵੀ ਜਿੱਤ ਸਕਦਾ ਜੇ ਅਕਾਲੀ ਦਲ ਨਹੀਂ ਵੀ ਟਿਕਟ ਦੇਗਾ। ਆ ਤੁਹਾਨੂੰ ਚੋਣਾਂ ਨੇ ਦੱਸ ਦਿੱਤਾ ਕਿ ਮਨਪ੍ਰੀਤ ਇਯਾਲੀ ਜਿਹੜਾ ਉਹਨੇ ਆਪਣੇ ਆਜ਼ਾਦ ਇੱਕ ਤਰਫਾ ਜਿੱਤ ਹਾਸਲ ਕਰ ਲਈ ਤੇ ਉਹ ਆਜ਼ਾਦ ਵੀ ਖੜਾ ਹੋ ਸਕਦਾ। ਲੱਖ ਵਖਰੇਵੇਂ ਕਿਸੇ ਨਾਲ ਵੀ ਹੋ ਜਾਣ, ਜਦੋਂ ਪਾਰਟੀ ਦੇ ਵਿੱਚ ਨਾ ਵੀ ਕਿਸੇ ਦੀ ਕਦਰ ਹੋਵੇ, ਸਗੋਂ ਲੋਕ ਉਹਨੂੰ ਵੋਟ ਜ਼ਿਆਦਾ ਪਾਉਂਦੇ ਆ ਜਿਹੜਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਹੋਵੇ।
ਹੂੰ। ਵੈਸੇ ਡਾਕਟਰ ਸਾਹਿਬ, ਆਪਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਗੱਲ ਨਹੀਂ ਕੀਤੀ ਨਾਲ, ਉਹਦੇ ਨਾਲ ਵੀ ਖਾਸਾ ਰੁਝਾਨ ਮਨਪ੍ਰੀਤ ਇਯਾਲੀ ਦਾ ਉਸ ਪਾਰਟੀ ਦੇ ਨਾਲ ਵੀ, ਔਰ ਉਹ ਵੀ ਚਾਹਣਗੇ ਕਿ ਮਨਪ੍ਰੀਤ ਇਯਾਲੀ ਜਿਹਾ ਲੀਡਰ ਆਵੇ।
ਦੇਖੋ, ਵਾਰਿਸ ਪੰਜਾਬ ਵਾਲੇ ਤਾਂ ਚਾਹਣਗੇ, ਲੇਕਿਨ ਗੱਲ ਇਹ ਹੈ ਕਿ ਦੋ ਚੀਜ਼ਾਂ ਨਾਲ ਸਮਝਣਾ ਪਏਗਾ।
ਹੂੰ।
ਜਿਹੜੇ ਮਨਪ੍ਰੀਤ ਇਯਾਲੀ ਹੈਗੇ ਆ ਉਹ ਪੰਥਕ ਏਜੰਡੇ ਤੇ ਤਾਂ ਚੱਲਦੇ ਪਏ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਜਿਹੜੀ ਉਹਨਾਂ ਦੀ ਵਿਚਾਰਧਾਰਾ ਜਿਹੜੀ ਉਹਨਾਂ ਦੀ ਵਿਚਾਰਧਾਰਾ ਹੈਗੀ ਉਹ ਮੋਡਰੇਟ ਸਿੱਖ ਦੀ ਵਿਚਾਰਧਾਰਾ ਹੈਗੀ ਆ। ਉਹਨਾਂ ਲਈ ਉਹ ਜਿਸ ਤਰ੍ਹਾਂ ਹੁਣ ਦੇਖੋ ਵਾਰਿਸ ਪੰਜਾਬ ਤੇ ਤਾਂ ਸਿੱਧਾ ਸਿੱਧਾ ਜਿਹਾ ਇੱਕ ਠੱਪਾ ਹੀ ਲੱਗਾ ਹੋਇਆ, ਭਾਵੇਂ ਨਾ ਹੋਵੇ ਵਿਚਾਰਧਾਰਾ, ਠੱਪਾ ਲੱਗਾ ਹੋਇਆ ਕਿ ਇਹ ਜਿਹੜੇ ਕੱਟੜਪੰਥੀ ਜਾਂ ਗਰਮ ਖਿਆਲੀ ਜਾਂ ਜਿਹੜੀ ਆਪਾਂ ਵੱਖਵਾਦੀ ਵਾਲੀ ਵਿਚਾਰਧਾਰਾ ਚੱਲਦੇ, ਲੇਕਿਨ ਹਾਂ ਚੱਲਦੇ ਨਾ ਚੱਲਦੇ ਬਾਅਦ ਦੀ ਗੱਲ ਹੈ, ਲੇਕਿਨ ਉਹਨਾਂ ਦੇ ਮੁਖੀ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਦੋਸ਼ ਤਾਂ ਹੀ ਲਾਏ ਹੋਏ ਆ।
ਵੱਖਵਾਦੀ
ਐਨ ਐਸ ਏ ਲੱਗੀ ਹੈ, ਨੈਸ਼ਨਲ ਸਿਕਿਉਰਿਟੀ ਐਕਟ ਲੱਗਾ ਹੋਇਆ ਵੀ ਰਾਸ਼ਟਰ ਲਈ ਖਤਰਾ ਹੈਗਾ। ਔਰ ਮਨਪ੍ਰੀਤ ਇਯਾਲੀ ਉਸ ਵਿਚਾਰਧਾਰਾ ਦੇ ਨਾਲ ਮੈਨੂੰ ਲੱਗਦਾ ਨਹੀਂ ਕਿਤੇ ਸਹਿਮਤ ਹੋਣਗੇ ਕਿ ਮੈਂ ਪੰਜਾਬ ਦੇ ਵਿੱਚ ਖਾਲਿਸਤਾਨੀ ਜਾਂ ਕੱਟੜਪੰਥੀ ਵਿਚਾਰਧਾਰਾ। ਹਾਂ, ਉਹਨਾਂ ਦੀ ਮਿਸ਼ਨਰੀ ਸਿੱਖ ਵਾਲੀ ਵਿਚਾਰਧਾਰਾ ਦਾ ਮੈਂ ਕਦਰਦਾਨ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈਗੇ ਆ। ਇਹ ਉਹਨਾਂ ਦੀ ਵਿਚਾਰਧਾਰਾ ਪੰਥਕ ਜਿਹੜੀ ਆ ਉਹ ਤੇ ਤਾਂ ਮਜ਼ਬੂਤ ਆ ਉਹਨਾਂ ਦੀ, ਉਹਦੇ ਬਾਰੇ ਤਾਂ ਮੈਂ ਕਈ ਵਾਰ ਪੜ੍ਹਦਾ ਵੀ ਆ, ਕਈ ਵਾਰ ਮੇਰੀ ਗੱਲ ਵੀ ਹੁੰਦੀ ਆ। ਦੂਜੀ ਜਿਹੜੀ ਗੱਲ ਹੈਗੀ ਆ ਕਿ ਜਿਹੜਾ ਦਾਖਾ ਦਾ ਹਲਕਾ ਹੈਗਾ ਉਹ ਦਾਖਾ ਦਾ ਹਲਕਾ ਬੜਾ ਲੁਧਿਆਣਾ ਦੇ ਨਾਲ ਜੁੜਿਆ ਹੋਇਆ ਵਾ, ਅੱਗੋਂ ਸਾਰੇ ਜਿਹੜੇ ਇਲਾਕੇ ਲੁਧਿਆਣੇ ਦੇ ਨਾਲ ਜੁੜੇ ਹੋਏ ਆ, ਉਹ ਮੋਡਰੇਟ ਇਲਾਕੇ ਹੈਗੇ, ਮੋਡਰੇਟ ਸਿੱਖਾਂ ਦੇ ਇਲਾਕੇ ਹੈਗੇ ਆ, ਜਿਨ੍ਹਾਂ ਨੇ ਵਪਾਰੀ ਸਿੱਖਾਂ ਦੇ ਇਲਾਕੇ ਹੈਗੇ ਆ, ਅੱਗੇ ਵਧਣ ਵਾਲੇ ਜਿਹੜੇ ਉੱਚੀ ਸੋਚ ਵਾਲੇ, ਆਪਾਂ ਕਹੀਏ ਕਿ ਜਿਨ੍ਹਾਂ ਦੀ ਸ਼ਹਿਰੀ ਸਿੱਖਾਂ ਵਾਲੀ ਸੋਚ ਹੈਗੀ ਆ, ਉੱਧਰਲੇ ਇਲਾਕੇ ਹੈਗੇ। ਜ਼ਿਆਦਾ ਗਰਮ ਖਿਆਲੀਆਂ ਨਾਲੋਂ ਨਰਮ ਖਿਆਲੀ ਕਹਿ ਸਕਦੇ ਆਪਾਂ ਉਹਨਾਂ ਨੂੰ, ਉਹਨਾਂ ਵਾਲੀ ਸੋਚ ਹੈ। ਇਸ ਕਰਕੇ ਮਨਪ੍ਰੀਤ ਇਯਾਲੀ ਜਾਣਗੇ ਨਹੀਂ ਉੱਧਰ, ਲੇਕਿਨ ਗੱਲ ਇਹ ਹੈ ਕਿ ਉਹਨਾਂ ਦੀ ਜਿਹੜੀ ਸਮਰਥਨ ਹੈਗਾ ਉਸ ਪਾਰਟੀ ਨੂੰ ਉਹਨਾਂ ਨੂੰ ਦਿੱਤਾ ਗਿਆ ਪੁਨਰ ਸੁਰਜੀਤ ਵੱਲੋਂ, ਉਹਦੇ ਨਾਲ ਉਹਨਾਂ ਨੇ ਪਹਿਰਾ ਦਿੱਤਾ ਵੀ ਠੀਕ ਹੈ, ਮੇਰੇ ਦਲ ਨੇ ਸਮਰਥਨ ਦਿੱਤਾ ਭਾਈ ਮਨਦੀਪ ਸਿੰਘ ਨੂੰ ਤੇ ਮੈਂ ਉੱਥੇ ਖੜਨਾ ਉੱਥੇ, ਤੇ ਇਸ ਕਰਕੇ ਉਹਨਾਂ ਨੇ ਉੱਥੇ ਸਮਰਥਨ ਆਪਣਾ ਜਾਰੀ ਰੱਖਿਆ।
ਵੈਸੇ ਡਾਕਟਰ ਸਾਹਿਬ, ਜੇ ਆਪਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਾਫੀ ਚਿਰ ਤੋਂ ਸੈਂਤਾਂ ਮਾਰਦੇ ਪਏ ਆ ਮਨਪ੍ਰੀਤ ਇਯਾਲੀ ਨੂੰ ਆਉਣ ਦੀਆਂ, ਆਉਣ ਦੀਆਂ ਕਹਿ ਦਈਏ ਜਾਂ ਉੱਦਾਂ ਤਾਰੀਫਾਂ ਕਰਦੇ ਉਹਨਾਂ ਦੀਆਂ, ਉਹ ਕਿਤੇ ਨਾ ਕਿਤੇ ਲਿੰਕ ਪਈ ਜਾਂਦਾ ਉਧਰ ਨੂੰ।
ਦੇਖੋ, ਕੁਝ ਵੀ ਹੋ ਸਕਦਾ। manpreetayali, ਮੈਂ ਤੁਹਾਨੂੰ ਕਿਹਾ ਨਾ, ਇੱਕ ਚਮਕਦਾ ਹੀਰਾ ਪੰਜਾਬ ਦੀ ਸਿਆਸਤ ਦਾ, ਜੋ ਅੱਜ ਦੇਖੋ ਸਾਰਾ ਵਿਪੱਖ ਰੋਂਦਾ ਪਿਆ, ਤਸਲ ਕਰਤੀ ਜੀ, ਤਸਲ ਕਰਤੀ ਜੀ, ਸਾਡਾ ਆਹ ਕਰਤਾ ਜੀ, ਉਹ ਕਰਤਾ, ਜਾਖੜ ਸਾਹਿਬ ਵੀ ਬੋਲਦੇ, ਵੜਿੰਗ ਵੀ ਬੋਲਦਾ ਰਾਜਾ, ਲੇਕਿਨ ਮਨਪ੍ਰੀਤ ਇਯਾਲੀ ਨਾ ਹੱਸਦਾ ਪਿਆ ਕਿ ਉਹਦੇ ਆਜ਼ਾਦ ਸਾਰੇ ਹੀ ਜਿੱਤ ਗਏ। ਇਸ ਦਾ ਮਤਲਬ ਜਿਹੜੀ ਉੱਥੇ ਉਹਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੇ ਆਪ ਨੂੰ ਵੀ ਹਰਾਇਆ, ਕਾਂਗਰਸ ਨੂੰ ਵੀ ਹਰਾਇਆ, ਅਕਾਲੀ ਦਲ ਨੂੰ ਵੀ ਹਰਾਇਆ।
ਹੂੰ
ਇਹ ਬਹੁਤ ਵੱਡੀ ਗੱਲ ਹੈ ਕਿ ਸੱਤਾਧਾਰੀ ਪਾਰਟੀ ਨੂੰ ਹਰਾਉਣਾ, ਖਾਸ ਕਰਕੇ ਜਦੋਂ ਸਰਪੰਚੀ ਦੀਆਂ, ਬਲਾਕ ਸੰਮਤੀ ਦੀਆਂ, ਨਿਗਮ ਦੀਆਂ ਜਾਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ, ਕਿਉਂਕਿ ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਹੁੰਦੀਆਂ ਇਹਨਾਂ ਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਰੂਲਿੰਗ ਪਾਰਟੀ, ਜਿਹੜੀ ਸੱਤਾਧਾਰੀ ਪਾਰਟੀ ਹੈ, ਉਹਦਾ ਪਲੜਾ ਭਾਰੀ ਹੁੰਦਾ, ਤੇ ਪਲੜਾ ਭਾਰੀ ਵੀ ਹੈ, ਤੁਸੀਂ ਦੇਖਿਆ ਵੀ ਹੈ।
ਹੂੰ
ਲੇਕਿਨ ਉਸ ਦੌਰਾਨ ਵੀ ਅਗਰ ਮਨਪ੍ਰੀਤ ਇਯਾਲੀ ਪੱਚੀਆਂ ਦੇ ਵਿੱਚੋਂ ਸਤਾਰਾਂ ਜਿੱਤ ਜਾਂਦੇ ਆ, ਆਜ਼ਾਦ ਆਪਣੇ ਜਿੱਤ ਜਾਂਦੇ ਆ, ਤੇ ਉਸ ਤੋਂ ਵੱਡੀ ਕਿਹੜੀ ਗੱਲ ਹੈ? ਇਯਾਲੀ ਚੋਂ ਵੀ ਜਿੱਤਿਆ, ਉਹਨਾਂ ਦਾ ਆਪਣਾ ਜਿਹੜਾ ਵਾ ਉਮੀਦਵਾਰ ਉਹਨਾਂ ਦਾ ਹੀ ਜਿੱਤਿਆ, ਤੇ ਇਹ ਛੋਟੀ ਗੱਲ ਨਹੀਂ ਹੈਗੀ। ਇਸ ਕਰਕੇ ਆਮ ਭਗਵੰਤ ਮਾਨ ਜਿਹੜੇ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਮਨਪ੍ਰੀਤ ਇਯਾਲੀ ਦੀ ਪਪੂਲੈਰਿਟੀ ਦਾ ਪਤਾ ਹੈ, ਸਰਕਾਰ ਚਲਾ ਰਹੇ ਨੇ, ਉਹਨਾਂ ਨੂੰ ਪਤਾ ਮਨਪ੍ਰੀਤ ਇਯਾਲੀ ਲੋਕਾਂ ਦੇ ਵਿੱਚ ਵਿਚਰਦਾ ਪਿਆ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੈ, ਸਤਿਕਾਰ ਹੈ, ਕਿਰਦਾਰ ਹੈ, ਇੱਦਾਂ ਦੇ ਲੀਡਰ ਨੂੰ ਲਿਆਉਣਾ ਚਾਹੀਦਾ। ਤੇ ਕੋਸ਼ਿਸ਼ ਤਾਂ ਹਰ ਕੋਈ ਕਰਦਾ, ਲੇਕਿਨ ਗੱਲ ਤਾਂ ਇਹ ਮਨਪ੍ਰੀਤ ਇਯਾਲੀ ਦਾ ਕਿੱਧਰ ਝੁਕਾਅ ਬਣਦਾ, ਇਹ ਤਾਂ ਉਹਨਾਂ ਦਾ ਹੀ ਆਪਣਾ ਜਿਹੜਾ ਫੈਸਲਾ ਹੋਵੇਗਾ। ਲੇਕਿਨ ਗੱਲ ਇਹ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਇਯਾਲੀ ਦੀ ਮੈਨੂੰ ਲੱਗਦਾ ਠੀਕ ਠਾਕ ਨਹੀਂ ਹੈਗੀ।
ਡਾਕਟਰ ਸਾਹਿਬ, ਪੁਨਰ ਸੁਰਜੀਤ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਜਿਹੜੇ ਲੀਡਰ ਇਸ ਪਾਰਟੀ ਦੀ ਬੁਨਿਆਦ ਸਨ ਜਾਂ ਜਿਹੜੇ ਬਣ ਸਕਦੇ ਸਨ, ਉਹ ਤਾਂ ਹੁਣ ਇੱਕ ਪਾਸੇ ਹੁੰਦੇ ਪਏ ਆ। ਬੀਬੀ ਸਤਵੰਤ ਕੌਰ ਦੀ ਤੁਸੀਂ ਗੱਲ ਕੀਤੀ, ਮਨਪ੍ਰੀਤ ਇਯਾਲੀ ਦਾ ਅਸੀਂ ਦੇਖ ਰਹੇ ਹਾਂ। ਹੁਣ ਕੀ giani harpreet singh ਉਸ ਸਰਫੇਸ ਤੇ ਇਕੱਲੇ ਰਹਿ ਜਾਣਗੇ? ਪੁਨਰ ਸੁਰਜੀਤ ਅਕਾਲੀ ਦਲ ਖੇਰੂ ਖੇਰੂ ਆ ਜੀ?
ਨਹੀਂ, ਖੇਰੂ ਖੇਰੂ ਨਹੀਂ ਹੁੰਦਾ। ਇੱਕ ਚੀਜ਼ ਨੂੰ ਪਹਿਲਾਂ ਸਮਝ ਲਈਏ ਕਿ ਇਹਨੂੰ ਨਾ ਥੋੜਾ ਜਿਹਾ ਲੰਬਾ ਜਿਹਾ ਹੋ ਜਾਂਦਾ ਇਹ ਚੈਪਟਰ, ਕਿ ਪੰਜਾਬ ਦੀ ਜਿਹੜੀ ਸਿਆਸਤ ਹੈ ਨਾ, ਉਹ ਐਸਜੀਪੀਸੀ ਜਿਹਦੇ ਕੋਲ ਹੈ ਉਹਦੇ ਆਲੇ ਦੁਆਲੇ ਅਕਾਲੀ ਦਲ ਨਾਲ ਬੰਨੀ ਹੁੰਦੀ ਹੈ। ਪਹਿਲੀ ਗੱਲ ਨੂੰ ਇਹ ਸਮਝ ਲਓ।
ਜਦੋਂ ਗੁਰਚਰਨ ਸਿੰਘ ਟੌਹੜਾ ਕੋਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਐਸਜੀਪੀਸੀ ਲੈ ਲਈ ਤੇ ਟੌਹੜਾ ਨੇ ਵੱਖ ਧੜਾ ਬਣਾਇਆ, ਕਾਮਯਾਬ ਨਹੀਂ ਹੋ ਪਾਇਆ। ਜੇ ਗੁਰਚਰਨ ਸਿੰਘ ਟੌਹੜਾ ਐਸਜੀਪੀਸੀ ਦੇ ਪ੍ਰਧਾਨ ਰਹਿੰਦੇ ਤੇ ਵੱਖ ਧੜਾ ਬਣਾਉਂਦੇ ਤੇ ਫਿਰ ਉਹ ਪਾਵਰਫੁਲ ਹੋ ਜਾਣੇ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਜਾਂ ਗੁਰਦੁਆਰਿਆਂ ਦਾ ਜਿਹੜਾ ਦੇਖ ਰੇਖ ਹੈਗੀ ਹੈ, ਇਹ ਅਕਾਲੀ ਦਲ ਬਾਦਲ ਦੇ ਕੋਲ ਹੈ। ਉਸ ਤੋਂ ਬਾਅਦ ਜਿੰਨੇ ਮਰਜ਼ੀ ਦਲ ਬਣ ਜਾਣ, ਅਕਾਲੀ ਦਲ ਉੱਨੀ ਸੌ ਵੀਹ ਬਣ ਜੇ, ਕੁਲਦੀਪ ਸਿੰਘ ਵਡਾਲਾ ਨੇ ਅਕਾਲੀ ਦਲ ਡੈਮੋਕ੍ਰੈਟਿਕ ਬਣਾਇਆ, ਤੁਹਾਡੇ ਸਾਹਮਣੇ ਢੀਂਡਸਾ ਪਰਿਵਾਰ ਦਾ ਵੀ ਯੂਨਾਈਟਿਡ ਅਕਾਲੀ ਦਲ ਅਕਾਲੀ ਦਲ ਰਿਹਾ, ਭਾਈ ਮੋਹਕਮ ਸਿੰਘ ਵਾਲਾ ਅਕਾਲੀ ਦਲ ਹੈ, ਬਹੁਤ ਹੈਗੇ ਅਕਾਲੀ ਦਲ ਵਾਰਸ ਪੰਜਾਬ ਦੇ ਆ। ਲੇਕਿਨ ਬੇਸਿਕ ਹੈਗਾ ਕਿ ਜਿਹੜਾ ਧੁਰਾ ਹੈ ਉਹ ਧੁਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ ਐਸਜੀਪੀਸੀ ਤੇ ਜਿਹੜਾ ਗੁੱਟ ਕਾਬਜ ਹੋਊਗਾ, ਉਹਨੇ ਅਕਾਲੀ ਦਲ ਦੀ ਉਹਦੇ ਉੱਤੇ ਹੀ ਅਸਲੀ ਮੋਹਰ ਲੱਗਣੀ ਹੈ। ਇਸ ਕਰਕੇ ਲੋਕਾਂ ਦਾ ਝੁਕਾਵ ਹੁੰਦਾ, ਲੋਕਾਂ ਨੂੰ ਝੁਕਾਵ ਹੁੰਦਾ ਵੀ ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈਗਾ, ਸ਼੍ਰੀ ਦਰਬਾਰ ਸਾਹਿਬ ਦੇ ਨਾਲ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿੱਖ ਕੌਮ ਸਮਰਪਿਤ ਹੁੰਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਅਕਾਲੀ ਦਲ ਦੇ ਉੱਤੇ ਬਹੁਤ ਪ੍ਰਭਾਵਿਤ ਕਰਦੀਆਂ। ਲੇਕਿਨ ਦੂਜਾ ਜਿਹੜਾ ਤੁਸੀਂ ਸਵਾਲ ਕਰਦੇ ਹੋ ਪੁਨਰ ਸੁਰਜੀਤ ਅਕਾਲੀ ਦਲ, ਇਹਨਾਂ 'ਚ ਕੋਈ ਇਹੋ ਜਿਹਾ ਹਜੇ ਤੱਕ ਲੀਡਰ ਨਹੀਂ ਹੈਗਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੇਂਦਰ ਸਰਕਾਰ ਤੇ ਦਬਾਅ ਪਾ ਕੇ ਐਸਜੀਪੀਸੀ ਦੀਆਂ ਚੋਣਾਂ ਕਰਵਾ ਸਕੇ। ਔਰ ਜੇ ਚੋਣਾਂ ਹੋ ਜਾਂਦੀਆਂ ਤੇ ਜਿਹੜਾ ਅਕਾਲੀ ਦਲ ਉੱਪਰ ਆ ਜਾਏਗਾ ਉਹ ਅਕਾਲੀ ਦਲ ਅਸਲੀ ਹੋ ਜਾਏਗਾ, ਲੇਕਿਨ ਕੇਂਦਰ ਸਰਕਾਰ ਵੀ ਚੋਣਾਂ ਨਹੀਂ ਕਰਵਾ ਰਹੀ ਹੈ। ਇਸ ਕਰਕੇ ਇੱਕ ਤਾਂ ਜਿਹੜਾ ਸਵਾਲ ਦਾ ਜਵਾਬ ਇਹ ਹੈਗਾ ਕਿ ਹਜੇ ਲੀਡਰ ਜਿਹੜਾ ਵਾ ਉਹ ਪਾਵਰ ਦੇ ਨਾਲ ਕਾਮਯਾਬ ਹੁੰਦਾ। ਭਾਰਤੀ ਜਨਤਾ ਪਾਰਟੀ ਨੇ ਨਿਤਿਨ ਨਵ ਜਿਹੜੇ ਨੇ ਨਵੇਂ ਉਹਨਾਂ ਨੇ ਕਾਰਜਕਾਰੀ ਅਧਿਅਕਸ਼ ਬਣਾਏ ਆ, ਉਹਨਾਂ ਨੂੰ ਪਰਸੋਂ ਪਾਵਰ ਦਿੱਤੀ ਹੈ ਤੇ ਅੱਜ ਲੋਕੀ ਉਹਨਾਂ ਦੀ ਤਾਰੀਫ ਕਰਨ ਲੱਗ ਪਏ, ਉਹ ਵੀ ਤਾਰੀਫ ਕਰ ਰਹੇ ਜਿਹੜੇ ਉਹਨਾਂ ਦੇ ਵਿਰੋਧੀ ਆ। ਗੱਲ ਇਹ ਆ ਕਿ ਤਾਕਤ ਦੇ ਨਾਲ ਲੋਕ ਆਪੇ ਜੁੜ ਜਾਂਦੇ, ਕੁਰਸੀ ਦੇ ਨਾਲ ਜੁੜ ਜਾਂਦੇ ਆ। ਹਜੇ ਕੁਰਸੀ ਹੈ ਨਹੀਂ ਤੇ ਜਿਹੜੀ ਇਹ ਲੀਡਰਸ਼ਿਪ ਹੈਗੀ ਆ, ਚਾਹੇ ਉਹ ਬੀਬੀ ਜਗੀਰ ਕੌਰ ਨੇ, manpreet ayali ਨੇ, ਸੁਰਜੀਤ ਸਿੰਘ ਰਖੜਾ ਨੇ, ਇਹ ਸਾਰੇ ਨੰਬਰ ਦੋ ਦੀ ਕਤਾਰ ਦੇ ਲੀਡਰ ਹੈ। ਇਹਨਾਂ 'ਚ ਕੋਈ ਵੀ ਇਹੋ ਜਿਹਾ ਲੀਡਰ ਨਹੀਂ ਹੈਗਾ ਜਿਹੜਾ ਨੰਬਰ ਕਤਾਰ ਇੱਕ ਤੇ ਰਿਹਾ ਹੋਵੇ ਅਕਾਲੀ ਦਲ 'ਚ। ਹੁਣ giani harpreet singh ਤਾਂ ਇੱਕ ਸਪਿਰਚੁਅਲ ਕਥਾਵਾਚਕ ਮਿਸ਼ਨਰੀ ਸਿੱਖ ਸੀਗੇ, ਉਹ ਰਾਜਨੀਤਿਕ ਵਿਸ਼ਾ ਉਹਨਾਂ ਦਾ ਸੀਗਾ ਹੀ ਨਹੀਂ, ਲੇਕਿਨ ਉਹ ਰਾਜਨੀਤੀ ਦੇ ਵਿੱਚ ਆਏ ਆ।
ਹਜੇ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਇਆਂ ਜ਼ਿਆਦਾ ਨਹੀਂ ਤਾਂ ਛੇ ਸੱਤ ਮਹੀਨੇ ਹੋਏ ਆ, ਇੰਨੇ ਕੀ ਹੋਏ ਨੇ, ਸੱਤ ਅੱਠ ਮਹੀਨੇ ਹੋਏ ਆ। ਅਕਾਲੀ ਦਲ ਦੇ ਜਿਹੜੇ ਥੱਲੜੇ ਨੰਬਰ ਦੋ ਦੇ ਲੀਡਰ ਹੈਗੇ ਸਾਰੇ, ਇਹ ਹਜੇ ਇਹਨਾਂ ਨੂੰ ਇਹ ਪੁਰਾਣੇ ਜਿਹੜੇ ਆ ਪ੍ਰਕਾਸ਼ ਸਿੰਘ ਬਾਦਲ ਦੇ, ਹੁਣ ਮੈਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕਰਦਾ, ਇੱਕ ਉਹ ਸਟਰੋਂਗ ਲੀਡਰ ਸੀ ਜਿਨ੍ਹਾਂ ਨਾਲ ਸਾਰੇ ਬੰਨੇ ਹੋਏ ਸੀ। ਉਹਨਾਂ ਨੂੰ ਪਤਾ ਸੀ ਕਿ ਮੈਂ ਕੇਂਦਰ ਸਰਕਾਰ ਤੋਂ ਐਸਜੀਪੀਸੀ ਦੀਆਂ ਚੋਣਾਂ ਕਦੋਂ ਕਰਵਾਉਣੀਆਂ, ਕਦੋਂ ਨਹੀਂ ਕਰਵਾਉਣੀਆਂ, ਹਜੇ ਮਾਹੌਲ ਪੰਜਾਬ 'ਚ ਠੀਕ ਹੈ, ਨਹੀਂ ਠੀਕ ਹੈ, ਸਾਡੀ ਫੇਵਰ 'ਚ ਹੈਗਾ, ਨਹੀਂ ਹੈਗਾ। ਉਹ ਇੱਕ ਮੰਝੇ ਹੋਏ ਸਿਆਸਤਦਾਨ ਸੀ ਤੇ ਮੰਝੇ ਹੋਏ ਸਿਆਸਤਦਾਨ ਹਜੇ giani harpreet singh ਨਹੀਂ ਹੈਗੇ। ਉਹਨਾਂ ਤੱਕ ਪਹੁੰਚਦਿਆਂ ਹਜੇ ਬਹੁਤ ਟਾਈਮ ਲੱਗਣਾ ਤੇ ਉਹ ਗੁਣ ਸਰਦਾਰ sukhbir singh badal ਨੂੰ ਦੇ ਗਏ ਆ ਬਈ ਕਾਕਾ ਜੀ, ਜਦੋਂ ਤੱਕ ਆਪਣੇ ਪੱਖ 'ਚ ਹਵਾ ਨਹੀਂ ਆਉਂਦੀ ਉਦੋਂ ਤੱਕ ਐਸਜੀਪੀਸੀ ਦੀਆਂ ਚੋਣਾਂ ਨਾ ਕਰਵਾਈਓ। ਤੇ ਇਸ ਕਰਕੇ ਕਈ ਮਸਲੇ ਹੈਗੇ ਆ ਜਿਸ ਕਰਕੇ ਜਦੋਂ ਤੱਕ ਤਾਕਤ ਨਹੀਂ ਆਉਂਦੀ ਗੁੱਟ ਕੋਲ, ਉਦੋਂ ਤੱਕ ਉਹ ਪਾਵਰਫੁਲ ਨਹੀਂ ਹੁੰਦਾ। ਰਵਨੀਤ ਬਿੱਟੂ ਸੀਗੇ, ਚੋਣ ਹਾਰੇ ਹੋਏ ਸੀ, ਘਰ ਬੈਠੇ ਸੀ। ਜਿੱਦਣ ਕੇਂਦਰ ਰਾਜ ਮੰਤਰੀ ਨੂੰ ਉਹਨਾਂ ਹਾਰੇ ਹੋਇਆਂ ਨੂੰ ਵੀ ਬਣਾਇਆ ਗਿਆ, ਪੰਜਾਬ ਦੀ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਪਿੱਛੇ ਲੱਗ ਗਈ, ਗੱਡੀਆਂ ਉਹਨਾਂ ਦੇ ਪਿੱਛੇ ਲੱਗ ਗਈਆਂ, ਲੋਕੀ ਉਹਨਾਂ ਨੂੰ ਹਾਰ ਪਾਉਣ ਲੱਗ ਪਏ, ਤਾਕਤ ਦੇ ਨਾਲ ਜੁੜ ਗਏ। ਜਿਹੜੇ ਲੀਡਰ ਉਹਨਾਂ ਦੇ ਖਿਲਾਫ ਬੋਲਦੇ ਵੀ ਸੀ ਉਹਨਾਂ ਦੇ ਆਉਣ ਤੇ ਖੜੇ ਹੋਣ ਲੱਗ ਪਏ। ਬੜਾ ਫਰਕ ਪੈਂਦਾ, ਕੁਰਸੀ ਦਾ ਫਰਕ ਪੈਂਦਾ। ਇੱਥੇ ਕੁਰਸੀ ਜਿਹੜੀ ਹੈ ਮੇਰਾ ਉਹਦੀ ਮੁਰਾਦ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਠੀਕ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।